ਮੱਖੂ ਸਾਹਿਬ, ਕਿਵੇਂ ਲੱਗਦਾਗਾ ਇਸ ਵਾਰ ਕਿ ਲੋਕ ਇਤਿਹਾਸ ਸਿਰਜਣਗੇ? ਉੱਨੀ ਦਾ ਜੋ ਮਿਹਣਾ ਸੀਗਾ ਖਡੂਰ ਸਾਹਿਬ ਵਾਲਿਆਂ ਦੇ ਉੱਤੇ, ਕੀ ਉਹ ਮਿਹਣਾ ਇਸ ਵਾਰ ਲਹਿ ਜਾਏਗਾ?
ਕਾਫੀ ਵੱਡਾ ਜਿਹੜਾ ਹੁਲਾਰਾ ਮਿਲਿਆ ਆ, ਔਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਲੋਕ ਆਪ ਮੁਹਾਰੇ ਆਉਣਾ। ਆਹ ਜਿਹੜਾ ਇਕੱਠ ਹੈ, ਐਡਾ ਵੱਡਾ ਇਕੱਠ ਮਾਰਚ ਕੱਢ ਕੇ ਵਿਖਾਉਣ ਹੈ ਨਹੀਂਗਾ। ਇਕੱਠ ਕਰ ਕਰਕੇ ਬੰਦੇ ਸੱਤ ਸੱਤ,
ਇਹ ਤਾਂ ਇਹ ਤਾਂ ਕਹਿੰਦੇ ਬੀਬੀ ਖਾਲੜਾ ਦੇ ਪਿੱਛੇ ਵੀ ਇਕੱਠ ਬਹੁਤ ਵੱਡਾ ਸੀ, ਪਰ ਨਿਚੋੜ ਕੀ ਨਿਕਲਿਆ?
ਉਦੋਂ ਫਿਰ ਬੇੜਾ ਗਰਕ ਵੀ ਇਹਨਾਂ ਦਾ ਹੋਇਆ ਸੀ। ਬੀਬੀ ਜਗੀਰ ਕੌਰ ਨੂੰ ਨਾ ਖੜੀ ਕਰਦੇ।
ਸੁਖਬੀਰ ਸਿੰਘ ਬਾਦਲ ਆਉਂਦੇ ਨੇ, ਪਹਿਲੀ ਵਾਰ ਉਹ ਐਡਾ ਗਰਜ ਕੇ ਸਪੀਚ ਦਿੰਦੇ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਉਹ ਵੱਡਾ ਬਿਆਨ ਦੇ ਕੇ ਜਾਂਦੇ ਨੇ, ਕਹਿੰਦੇ ਕੁਰਬਾਨੀ ਕਿੱਡੀ ਗਾ, ਆਹ ਕੁਰਬਾਨੀ ਦੇਖੋ, ਕਹਿੰਦੇ ਬਲਟਾ ਸਿੰਘ ਵਲਟੋਹਾ ਦੇ ਕਿੰਨੇ ਵਾਰ ਐਨ ਐਸ ਏ ਲੱਗੀਆਂ, ਕਿੰਨੇ ਵਾਰ ਜੇਲ੍ਹਾਂ ਕੱਟੀਆਂ ਉਹਨਾਂ ਨੇ, ਸਾਡੇ ਪਰਿਵਾਰ ਬਾਰੇ ਦੇਖੋ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਪਾਰਟੀ ਆ, ਕਹਿੰਦੇ ਅਸੀਂ ਪੰਥਕ ਆ। ਕਹਿੰਦੇ
ਮੈਨੂੰ ਇੰਜ ਲੱਗਦਾ ਵੀ ਜਿਹੜੇ ਪਾਰਟੀ ਦੀ ਰਹਿੰਦੀ ਖੂੰਹਦੀ ਕਸਰ ਆ ਨਾ, ਇਹ ਵਲਟੋਹੇ ਵਰਗਿਆਂ ਨੇ ਤੇ ਸੁਖਬੀਰ ਬਾਦਲ ਵਰਗਿਆਂ ਨੇ ਕੱਢ ਦੇਣੀ ਹੈ।
ਅੱਜ ਅਸੀਂ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਸ਼ਹਿਰ ਦੇ ਅੰਦਰ ਮੌਜੂਦ ਹਾਂ। ਇੱਥੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਇਸ ਰੋਡ ਸ਼ੋਅ ਦੇ ਅੰਦਰ ਸੀਨੀਅਰ ਪੱਤਰਕਾਰ ਹਰਪ੍ਰੀਤ ਸਿੰਘ ਮੱਖੂ ਵੀ ਪਹੁੰਚੇ ਨੇ, ਪੰਥਕ ਪੱਤਰਕਾਰ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਦੇਖਦੇ ਨੇ ਕਿ ਇਸ ਵਾਰ ਜਿਹੜੇ ਲੋਕ ਨੇ, ਪੰਜਾਬ ਦੇ ਲੋਕ, ਉਹ ਇਤਿਹਾਸ ਸਿਰਜਣਗੇ, ਕਿਉਂਕਿ ਫਰੀਦਕੋਟ ਤੋਂ ਵੀ ਜਿਹੜਾ ਇੱਕ ਸ਼ਹੀਦ ਦਾ ਪੁੱਤ ਚੋਣ ਲੜ ਰਿਹਾ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ। ਵੱਖ-ਵੱਖ ਸੀਟਾਂ ਤੋਂ ਜਿਹੜੇ ਪੰਥਕ ਚਿਹਰੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ ਤੇ ਹਵਾ ਕਹਿੰਦੇ ਪੰਜਾਬ ਦੀ ਬਦਲ ਚੁੱਕੀ ਆ, ਕਿੰਨੀ ਕੁ ਬਦਲੀ ਆ, ਉਸ ਤਮਾਮ ਚੀਜ਼ਾਂ ਦੇ ਉੱਤੇ ਗੱਲਬਾਤ ਕਰਦੇ ਆ। ਮੱਖੂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਆ ਤੁਹਾਡਾ ਵੀ, ਧੰਨਵਾਦ ਜੀ।
ਮੱਖੂ ਸਾਹਿਬ, ਕਿਵੇਂ ਲੱਗਦਾਗਾ ਇਸ ਵਾਰ ਕਿ ਲੋਕ ਇਤਿਹਾਸ ਸਿਰਜਣਗੇ? ਉੱਨੀ ਦਾ ਜੋ ਮਿਹਣਾ ਸੀਗਾ ਖਡੂਰ ਸਾਹਿਬ ਵਾਲਿਆਂ ਦੇ ਉੱਤੇ, ਕੀ ਉਹ ਮਿਹਣਾ ਇਸ ਵਾਰ ਲਹਿ ਜਾਏਗਾ?
ਕਾਫੀ ਵੱਡਾ ਜਿਹੜਾ ਹੁਲਾਰਾ ਮਿਲਿਆ ਆ, ਔਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਲੋਕ ਆਪ ਮੁਹਾਰੇ ਆਉਣਾ। ਅਦਰ ਕਿਸੇ ਪਾਰਟੀ ਦਾ ਜਿਹੜਾ ਇਕੱਠ ਹੁੰਦਾ ਹੈ ਨਾ, ਪਹਿਲਾਂ ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਨੇ ਵੀ ਇਹ ਬੰਦੇ ਇਕੱਠੇ ਕਰੋ, ਫਿਰ ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਨੇ ਸ਼ਰਾਬਾਂ ਦੇ, ਫਿਰ ਲਾਲਚ ਦਿੱਤੇ ਜਾਂਦੇ ਨੇ ਕੋਕ ਦੇ, ਸੂਟਾਂ ਦੇ, ਅਨੇਕ ਪ੍ਰਕਾਰ ਦੇ, ਤੁਹਾਡੇ ਬੱਚਿਆਂ ਨੂੰ ਆਹ ਕਰ ਦਿਆਂਗੇ, ਫਿਰ ਇਸ ਤਰੀਕੇ ਨਾਲ ਇਕੱਠ ਹੁੰਦਾ। ਹੁਣ ਇਹ ਕਿਸੇ ਲਾਲਚ ਵਿੱਚ ਥੋੜ੍ਹਾ ਆਏ ਨੇ, ਇਹਨਾਂ ਕੋਲ ਹਜ਼ਾਰ ਹਜ਼ਾਰ ਰੁਪਈਏ ਵਾਲੇ ਥੋੜ੍ਹਾ ਨੇ, ਇਹ ਕੋਈ ਨਰੇਗਾ ਵਾਲੇ ਥੋੜ੍ਹਾ ਨੇ, ਇਹ ਕੋਈ ਦਿਹਾੜੀ ਤੇ ਥੋੜ੍ਹਾ ਲਿਆਂਦੇ ਹੋਏ ਨੇ।
ਜੀ
ਇਹ ਉਹ ਲੋਕ ਨੇ ਜਿਨ੍ਹਾਂ ਦੇ ਅੰਦਰ ਜਜ਼ਬਾ ਆ, ਜਿਨ੍ਹਾਂ ਨੂੰ ਲੱਗਦਾ ਵੀ ਅੰਮ੍ਰਿਤਪਾਲ ਸਿੰਘ ਇੱਕ ਯੋਗ ਅਗਵਾਈ ਕਰ ਸਕਦਾ ਆ। ਪੰਜਾਬ ਦੇ ਜਿਹੜੇ ਬੜੇ ਮੁੱਦੇ ਨੇ, ਜਿਨ੍ਹਾਂ ਦੇ ਵਿੱਚੋਂ ਆਪਾਂ ਛੋਟੇ ਛੋਟੇ ਦੋ ਤਿੰਨ ਮੈਂ ਮੁੱਦੇ ਲੈ ਲਵਾਂ। ਚੁਰਾਸੀ ਦਾ ਮੁੱਦਾ ਆ ਗਿਆ, ਬੇਅਦਬੀ ਦਾ ਮੁੱਦਾ ਆ ਗਿਆ, ਪੰਜਾਬ ਦੇ ਪਾਣੀਆਂ ਦਾ ਮੁੱਦਾ ਆ ਗਿਆ, ਚੰਡੀਗੜ੍ਹ ਦਾ ਮੁੱਦਾ ਆ ਗਿਆ, ਕਰਜ਼ੇ ਦਾ ਮੁੱਦਾ ਆ ਗਿਆ, ਬੰਦੀ ਸਿੰਘਾਂ ਦਾ ਮੁੱਦਾ ਆ ਗਿਆ, ਜਿਹੜੇ ਸਾਡੇ ਕਿਸੇ ਵੀ ਤਰੀਕੇ ਨਾਲ ਹੱਲ ਨਹੀਂ ਹੋ ਰਹੇ। ਸਾਨੂੰ ਲੱਗਦਾ ਵੀ ਜੇ ਸਾਡੀ ਅੱਛੀ ਲੀਡਰਸ਼ਿਪ ਜਾਏਗੀ, ਜਿਹੜੀ ਪੰਥ ਨੂੰ ਸਮਰਪਿਤ ਹੋਵੇਗੀ, ਪੰਥ ਨੂੰ ਪ੍ਰਣਾਈ ਹੋਈ ਹੋਵੇਗੀ, ਉਹ ਉੱਥੇ ਜਾ ਕੇ ਸਾਡੇ ਇਹਨਾਂ ਮਸਲਿਆਂ ਤੇ ਗੱਲ ਕਰੇਗੀ ਤੇ ਕੋਈ ਨਾ ਕੋਈ ਹੱਲ ਕੱਢੇਗੀ। ਇਸ ਕਰਕੇ ਇੱਕ ਆਸ ਦੇ ਵਿੱਚ ਇਹ ਜਿਹੜਾ ਯੂਥ ਹੈ, ਇਹ ਸਾਰੇ ਦੇ ਸਾਰੇ ਸੜਕਾਂ ਦੇ ਉੱਤੇ ਆਏ ਨੇ। ਔਰ ਦੂਜੀ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜੇ ਮੰਨ ਲਓ ਕੱਲ ਸਾਨੂੰ ਕਿਸੇ ਵੀ ਤਰੀਕੇ ਲੱਗਦਾ ਵੀ ਸਾਡੇ ਸਿੱਖ ਜਜ਼ਬਾਤਾਂ ਦੇ ਨਾਲ ਕੋਈ ਖੇਡਿਆ, ਉਹ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਵੇ ਤੇ ਭਾਵੇਂ ਭਾਈ ਸਰਬਜੀਤ ਸਿੰਘ ਮਲੋਆ ਹੋਣ ਲੋਕ ਸਭਾ ਹਲਕਾ ਫਰੀਦਕੋਟ ਤੋਂ, ਸਾਨੂੰ ਲੱਗੇਗਾ ਵੀ ਸਰਕਾਰੀ ਬੋਲੀ ਬੋਲਦੇ ਨੇ, ਸਾਨੂੰ ਲੱਗੇਗਾ ਵੀ ਸਿੱਖ ਪੰਥ ਦੀ ਨੁਮਾਇੰਦਗੀ ਨਹੀਂ ਕਰਦੇ, ਸਾਡੇ ਜਜ਼ਬਾਤਾਂ ਦੇ ਨਾਲ ਖੇਡਿਆ ਹੋਇਆ ਆ, ਸਾਡੇ ਨਾਲ ਫਿਰ ਧੋਖਾ ਹੋ ਗਿਆ, ਅਸੀਂ ਫਿਰ ਠੱਗੇ ਗਏ, ਤੇ ਬਾਈ ਜੀ ਅਸੀਂ ਕਿਸੇ ਦੇ ਅੰਨੇ ਭਗਤ ਹੈ ਨਹੀਂ, ਅਸੀਂ ਡਟ ਕੇ ਵਿਰੋਧ ਵੀ ਕਰਾਂਗੇ।
ਜੀ ਜੀ। ਪਰ ਮੱਖੂ ਸਾਹਿਬ, ਸਵਾਲ ਤਾਂ ਅੱਜ ਹੀ ਖੜੇ ਹੋ ਰਹੇ ਆ ਨਾ, ਅੱਜ ਹੀ ਵੱਡੇ ਵੱਡੇ ਇਲਜ਼ਾਮ ਲੱਗ ਰਹੇ ਆ।
ਹੂੰ
ਵਲਟੋਹਾ ਸਾਹਿਬ ਕਹਿੰਦੇ ਇਹ ਤਾਂ ਬੰਦੇ ਆਰਐਸਐਸ ਦੇ ਨੇ, ਰਾਜਦੇਵ ਖਾਲਸਾ ਜਿਹੜੇ ਇਹਨਾਂ ਦੇ ਵਕੀਲ ਨੇ ਉਹ ਆਰਐਸਐਸ ਦੇ ਪ੍ਰਧਾਨ ਨੇ ਪੰਜਾਬ ਦੇ।
ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹੋ ਜਾਂਦਾ ਵਾਂ। ਰਾਜਦੇਵ ਖਾਲਸਾ ਕਿਤੇ ਕੋਰ ਕਮੇਟੀ ਦੇ ਵਿੱਚ ਹੈ, ਮੰਨ ਕੇ ਚੱਲੋ ਰਾਜ ਹੁਣ ਇੱਥੇ ਆਇਆ, ਹੁਣ ਕਿਸੇ ਦੇ ਕੋਈ ਠੱਪਾ ਤਾਂ ਨਹੀਂ ਲੱਗਾ ਹੋਇਆ, ਕੋਈ ਕਿਸੇ ਪਾਰਟੀ ਦਾ ਬੰਦਾ ਵੀ ਹੋ ਸਕਦਾ ਹੈ, ਸਮਰਥਨ ਦਿੰਦਾ, ਸਮਰਥਨ ਲੈ ਲੈਣਾ ਚਾਹੀਦਾ ਆ। ਰਹੀ ਗੱਲ ਬਲਟੋਏ ਦੀ, ਇਹ ਨਾ ਇਹਨਾਂ ਦਿਨਾਂ ਦੇ ਵਿੱਚ ਬਖਲਾਹਟ ਦੇ ਵਿੱਚ ਜਦੋਂ ਬੰਦਾ ਪਾਣੀ ਦੇ ਵਿੱਚ ਡੁੱਬਦਾ ਹੁੰਦਾ ਹੈ ਨਾ, ਉਹ ਹੱਥ ਪੈਰ ਜ਼ਿਆਦੇ ਮਾਰਦਾ ਹੁੰਦਾ ਹਨਾ। ਇਸੇ ਪ੍ਰਕਾਰ ਮੈਨੂੰ ਲੱਗਦਾ ਵੀ ਇਹਨਾਂ ਦੇ ਹੱਥ ਪੈਰ ਵੱਜਦੇ ਪਏ ਨੇ। ਬਲਟੋਏ ਦਾ ਬਿਆਨ ਲੋਕਾਂ ਨੂੰ ਕਤੀੜ ਕਹਿਣਾ, ਇਹ ਅੱਛੀ ਮਾਨਸਿਕਤਾ ਦੇ ਵਿੱਚੋਂ ਨਿਕਲਦਾ ਨਹੀਂ ਨਿਕਲਦਾ। ਦੂਜੇ ਨੰਬਰ ਦੇ ਉੱਪਰ ਲਾਲਜੀਤ ਭੁੱਲਰ ਦਾ ਇਹ ਬਿਆਨ ਦੇਣਾ ਵੀ ਅੰਮ੍ਰਿਤਪਾਲ ਸਿੰਘ ਪੰਜਾਹ ਹਜ਼ਾਰ ਵੋਟ ਲੈ ਕੇ ਜਾਏਗਾ ਤੇ ਮੈਂ ਦੋ ਲੱਖ ਦੀ ਲੀਡ ਦੇ ਉੱਪਰ ਜਿੱਤਦਾ ਪਿਆ ਵਾਂ, ਮੈਨੂੰ ਸੀਆਈਡੀ ਦੀ ਰਿਪੋਰਟ ਆਈ ਹੈ। ਹੁਣ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਸਿਆਣਪ ਦੇ ਵਿੱਚੋਂ ਨਹੀਂ ਨਿਕਲਦੇ, ਇਹੋ ਜਿਹੇ ਬਿਆਨ ਬਖਲਾਹਟ ਦੇ ਵਿੱਚੋਂ ਨਿਕਲਦੇ ਨੇ।
ਉਹ ਤਾਂ ਐਡਾ ਬਿਆਨ ਵੀ ਦੇ ਗਏ, ਕਹਿੰਦੇ ਅਰਵਿੰਦ ਕੇਜਰੀਵਾਲ ਗੁਰੂ ਨਾਨਕ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਤੁਲਨਾ ਕਰਕੇ ਜਾਂਦੇ ਤੇ ਕਹਿੰਦੇ ਇੱਕ ਵੱਡਾ ਉਹ ਦਿੱਤਾਗਾ ਚਿਹਰਾ ਦਿੱਤਾ ਉਹਨਾਂ ਨੇ ਪੰਥ ਦੇ ਲਈ, ਹਲਕਾ ਖਡੂਰ ਸਾਹਿਬ ਦੇ ਲੋਕਾਂ ਨੂੰ ਆਪਦੇ ਆਪ ਨੂੰ ਉਹਨਾਂ ਨੇ ਇਸ ਚੀਜ਼ ਦੇ ਨਾਲ ਪ੍ਰੈਜ਼ੈਂਟ ਕੀਤਾ ਗਾ ਇੱਕ ਨਿੱਜੀ ਇੰਟਰਵਿਊ
ਤੁਸੀਂ ਅੰਦਾਜ਼ਾ ਲਾ ਕੇ ਵੇਖੋ ਇਹੋ ਜਿਹੇ ਸ਼ਬਦ ਜ਼ਬਾਨ ਤੋਂ ਕਦੋਂ ਨਿਕਲਦੇ ਨੇ, ਜ਼ਬਾਨ ਤੋਂ ਸ਼ਬਦ ਬੇਕਾਬੂ ਕਦੋਂ ਹੋ ਜਾਂਦੇ ਨੇ? ਜਦੋਂ ਤੁਹਾਡਾ ਮਾਨਸਿਕ ਸੰਤੁਲਨ ਵਿਗੜ ਜਾਂਦਾ ਆ। ਜਦੋਂ ਮਾਨਸਿਕ ਸੰਤੁਲਨ ਤੁਹਾਡਾ ਵਿਗੜਿਆ ਹੁੰਦਾ ਨਾ, ਤੇ ਤੁਹਾਡੇ ਜ਼ਬਾਨ ਦੇ ਸ਼ਬਦਾਂ ਦੀ ਤਰਤੀਬ ਨਹੀਂ ਰਹਿ ਜਾਂਦੀ, ਕਿਉਂਕਿ ਤੁਹਾਨੂੰ ਤੋਲਣਾ ਨਹੀਂ ਆਉਂਦਾ, ਫਿਰ ਬੋਲਣਾ ਨਹੀਂ ਆਉਂਦਾ, ਹਨਾ। ਜਦੋਂ ਤੁਸੀਂ ਦਿਮਾਗ ਦੀ ਵਰਤੋਂ ਨਹੀਂ ਕਰਦੇ, ਜ਼ੁਬਾਨ ਚੱਲਦੀ ਹੈ। ਹੁਣ ਇਹੋ ਜਿਹੇ ਬਿਆਨ ਦੇਣੇ, ਕਿਤੇ ਗੁਰੂ ਨਾਨਕ ਸਾਹਿਬ ਨਾਲ ਤੁਲਨਾ ਕਰਨੀ, ਹੈਨਾ, ਕਿਤੇ ਇਹਨਾਂ ਦੇ ਕਿਸੇ ਹੋਰ ਐਮਐਲਏ ਵੱਲੋਂ, ਮੇਰੇ ਖਿਆਲ ਪੰਡੋਰੀ ਵੱਲੋਂ ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਕੇਜਰੀਵਾਲ ਤੇ ਭਗਵੰਤ ਮਾਨ, ਇਹੋ ਜਿਹੇ ਬਿਆਨ ਆਉਣੇ, ਇਹਨੂੰ ਕਿਹਾ ਜਾਂਦਾ ਮਾਨਸਿਕ ਤੌਰ ਦੇ ਉੱਪਰ ਤਵੱਜੋਂ ਵਿਗੜ ਜਾਣਾ।
ਜੀ।
ਹੁਣ ਵਲਟੋਏ ਦਾ ਤਵੱਜੋ ਇਹਨਾਂ ਦਿਨਾਂ 'ਚ ਵਿਗੜਿਆ ਹੋਇਆ, ਉਹਨੂੰ ਪੂਰਨ ਰੂਪ ਦੇ ਵਿੱਚ ਮੈਨੂੰ ਲੱਗਦਾ ਵੀ ਰੈਸਟ ਦੀ ਜ਼ਰੂਰਤ ਹੈ, ਤੇ ਇਲੈਕਸ਼ਨ ਤੋਂ ਬਾਅਦ ਉਹਨਾਂ ਦੇ ਬੇਟੇ ਨੂੰ ਗੁਜ਼ਾਰਿਸ਼ ਹੈ ਵੀ ਇਹਨਾਂ ਨੂੰ ਆਰਾਮ ਕਰਵਾਇਆ ਜਾਵੇ, ਥੋੜ੍ਹੇ ਠੀਕ ਹੋ ਜਾਣਗੇ।
ਸੁਖਬੀਰ ਸਿੰਘ ਬਾਦਲ ਆਉਂਦੇ ਨੇ, ਪਹਿਲੀ ਵਾਰ ਉਹ ਐਡਾ ਗਰਜ ਕੇ ਸਪੀਚ ਦਿੰਦੇ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਉਹ ਵੱਡਾ ਬਿਆਨ ਦੇ ਕੇ ਜਾਂਦੇ ਨੇ, ਕਹਿੰਦੇ ਕੁਰਬਾਨੀ ਕਿੱਡੀ ਗਾ, ਆਹ ਕੁਰਬਾਨੀ ਦੇਖੋ, ਕਹਿੰਦੇ ਵਿਰਸਾ ਸਿੰਘ ਵਲਟੋਹਾ ਦੇ ਕਿੰਨੇ ਵਾਰ ਐਨਐਸਏ ਲੱਗੀਆਂ, ਕਿੰਨੇ ਵਾਰ ਜੇਲ੍ਹਾਂ ਕੱਟੀਆਂ ਉਹਨਾਂ ਨੇ, ਸਾਡੇ ਪਰਿਵਾਰ ਬਾਰੇ ਦੇਖੋ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਪਾਰਟੀ ਆ, ਕਹਿੰਦੇ ਅਸੀਂ ਪੰਥਕ ਆ ਕਹਿੰਦੇ।
ਹੂੰ ਇੱਥੇ ਹੁਣ ਦੋ ਤਿੰਨ ਚੀਜ਼ਾਂ ਨੇ, ਮੈਨੂੰ ਇੰਝ ਲੱਗਦਾ ਵੀ ਜਿਹੜੇ ਪਾਰਟੀ ਦੀ ਰਹਿੰਦੀ ਖੌਂਦੀ ਕਸਰ ਆ ਨਾ, ਇਹ ਬਲਟੋਹੇ ਵਰਗਿਆਂ ਨੇ ਤੇ ਸੁਖਬੀਰ ਬਾਦਲ ਵਰਗਿਆਂ ਨੇ ਕੱਢ ਦੇਣੀ ਹੈ। ਜਿਹੜਾ ਮਾੜਾ ਮੋਟਾ ਪਾਰਟੀ ਦਾ ਵਜੂਦ ਬਚਿਆ ਨਾ, ਇਹਨਾਂ ਨੇ ਗਵਾ ਲੈਣਾ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਵੀ ਸਿਆਣੇ ਹੋ, ਅਕਾਲੀ ਦਲ ਦੇ ਕੋਲ ਇਸ ਵੇਲੇ ਗਵਾਉਣ ਨੂੰ ਕੁਛ ਨਹੀਂ, ਕਿਉਂਕਿ ਗਵਾ ਚੁੱਕੇ ਹੈ।
ਜੀ।
ਇਹਨਾਂ ਦੇ ਕੋਲ ਖੱਟਣ ਨੂੰ ਹੈ, ਇਹ ਖੱਟ ਸਕਦੇ ਸੀ। ਇਹੋ ਜਿਹੇ ਬਿਆਨ ਨਾ ਦਿੰਦੇ, ਖਡੂਰ ਸਾਹਿਬ ਦੇ ਵਿੱਚ ਦੇ ਦਿੰਦੇ ਸਮਰਥਨ, ਇਹਨਾਂ ਦੇ ਬਾਰਾਂ ਬਾਕੀ ਸੀਟਾਂ ਦੇ ਉੱਪਰ ਪ੍ਰਭਾਵ ਪੈ ਜਾਣਾ ਸੀ। ਜੇ ਬਾਰਾਂ ਵੀ ਛੱਡੋ, ਇਹ ਫਰੀਦਕੋਟ ਦੇ ਵਿੱਚ ਸਮਰਥਨ ਦੇ ਦਿੰਦੇ ਸ਼ਹੀਦ ਦੇ ਪੁੱਤਰ ਨੂੰ, ਕਿਉਂਕਿ ਹੁਣ ਮਿੱਟੀ ਤੇ ਹੈ ਹੀ ਨਹੀਂ, ਹੁਣ ਹਰੇ ਤੇ ਹੈਗੇ ਨੇ, ਹੁਣ ਕਿਸੇ ਫਾਈਟ ਦੇ ਵਿੱਚ ਹੈ ਨਹੀਂ, ਗਿਣਤੀ ਦੇ ਵਿੱਚ ਹੈ ਨਹੀਂਗੇ, ਹੈਨਾ? ਸਮਰਥਨ ਦੇ ਦਿੰਦੇ ਤੇ ਇਹ ਖੱਟ ਸਕਦੇ ਸੀ। ਇਹਨਾਂ ਕੋਲੇ ਇਸ ਵੇਲੇ ਗਵਾਉਣ ਨੂੰ ਕੁਛ ਨਹੀਂ, ਗਵਾ ਬਹੁਤ ਕੁਝ ਚੁੱਕੇ ਨੇ, ਖੱਟਣ ਨੂੰ ਹੈ, ਇਹਨਾਂ ਨੇ ਖੱਟਿਆ ਨਹੀਂ। ਹੁਣ ਕਿੰਨੇ ਕੁ ਸਿਆਣੇ ਕਹਾਂਗੇ ਜਿਹਨੂੰ ਖੱਟਣ ਦਾ ਮੌਕਾ ਆਵੇ ਤੇ ਖੱਟੀ ਨਾ ਕਰੇ, ਤੇ ਇਹੋ ਜਿਹੇ ਬਿਆਨ ਦੇ ਕੇ। ਹੁਣ ਦੇਖੋ, ਅੰਮ੍ਰਿਤਪਾਲ ਦੀ ਜਿਹੜੀ ਵੋਟ ਹੈ ਹਰ ਹਲਕੇ ਦੇ ਵਿੱਚ ਥੋੜੀ ਥੋੜੀ ਹੈ ਤੇ ਮੰਨਦੇ ਹੋ, ਕਿਉਂਕਿ ਆਹ ਜਿਹੜਾ ਇਕੱਠ ਹੈ ਇੱਕ ਹਲਕੇ ਦਾ ਤੇ ਹੈ ਨਹੀਂ, ਕਈਆਂ ਹਲਕਿਆਂ ਦੇ ਵਿੱਚੋਂ ਆਇਆ। ਇਹੋ ਜਿਹੇ ਬਿਆਨ ਦੇ ਨਾਲ ਉਹਨਾਂ ਦੀਆਂ ਬਾਕੀ ਸੀਟਾਂ ਦੇ ਉੱਪਰ ਅਸਰ ਪਏਗਾ, ਤੇ ਇਹੋ ਜਿਹਾ ਬਿਆਨ ਫਿਰ ਬੰਦਾ ਕਦੋਂ ਦਿੰਦਾ ਹੁੰਦਾ ਆ?
ਪਰ ਮੱਖੂ ਸਾਹਿਬ, ਇੱਕ ਸਵਾਲ ਹੋਰ ਖੜਾ ਕਰਦੇ ਹੋ, ਕਹਿੰਦੇ ਇਹ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ ਸੀ ਕਹਿੰਦੇ, ਪਰ ਅੱਜ ਫਿਰ ਉਸੇ ਸੰਵਿਧਾਨ ਦੀ ਕਿਉਂ ਚੋਣ ਲੜ ਰਹੇ ਆ? ਕਹਿੰਦੇ ਆਪਦੇ ਸਟੈਂਡ ਤੇ ਕਿਉਂ ਨਹੀਂ ਰਹਿੰਦੇ?
ਇਹਦਾ ਮੈਂ ਜਵਾਬ ਦਿੰਦਾ। ਹਾਂ, ਇਹਦਾ ਮੈਂ ਜਵਾਬ ਦਿੰਦਾ। ਜਿਹੜੀ ਵਿਰੋਧੀ ਧਿਰ ਹੁੰਦੀ ਹੈ ਨਾ, ਉਹ ਤੁਹਾਡਾ ਇੱਕ ਬਿਆਨ ਦੇ ਵਿੱਚੋਂ ਇੱਕ ਚੀਜ਼ ਲੱਭਦੀ ਹੁੰਦੀ ਹੈ, ਉਹਨੂੰ ਤੁਹਾਡੇ ਹੋਰ ਕਿਸੇ ਕੰਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਜਿਹੜਾ ਸੂਰਜ ਹੁੰਦਾ ਰੋਜ਼ ਰੋਸ਼ਨੀ ਦਿੰਦਾ ਹੈ, ਪਰ ਜਿੱਦਣ ਗ੍ਰਹਿਣ ਲੱਗਦਾ ਨਾ, ਉਦਣ ਸਾਰੀ ਦੁਨੀਆ ਵੇਖਦੀ ਹੈ, ਅੱਗੇ ਪਿੱਛੇ ਤਾਂ ਨਹੀਂ ਵੇਖਦੇ, ਹੈ ਨਾ? ਜਿੱਦਣ ਗ੍ਰਹਿਣ ਲੱਗਦਾ ਉਦਣ ਵੇਖਦੀ ਹੈ।
ਜੀ
ਸੋ ਇਹਨਾਂ ਨੂੰ ਤੁਹਾਡਾ ਇੱਕ ਬਿਆਨ ਚਾਹੀਦਾ ਹੁੰਦਾ ਆਪਣੀ ਗੱਲ ਕਰਨ ਦੇ ਲਈ, ਬਾਕੀ ਬਿਆਨ ਨਹੀਂ ਚਾਹੀਦੇ ਹੁੰਦੇ। ਅੰਮ੍ਰਿਤਪਾਲ ਸਿੰਘ ਕਹਿੰਦਾ ਮੈਂ ਭਲੇ ਹੀ ਸੰਵਿਧਾਨ ਨੂੰ ਨਹੀਂ ਮੰਨਦਾ, ਪਰ ਜਿੱਥੇ ਸਾਨੂੰ ਲੱਗੇਗਾ ਵੀ ਇਸ ਆ ਧਾਰਾ ਦੇ ਨਾਲ ਸਾਡਾ ਸਿੱਖ ਪੰਥ ਦਾ ਕੋਈ ਫਾਇਦਾ ਹੋ ਸਕਦਾ ਆ, ਅਸੀਂ ਵਰਤੋਂ ਵਿੱਚ ਲੈ ਕੇ ਆਵਾਂਗੇ। ਹੁਣ ਮੇਰੇ ਦਸ ਮਿੱਤਰ ਨੇ, ਮੈਨੂੰ ਲੱਗਦਾ ਵੀ ਦੋ ਮੇਰੇ ਕੰਮ ਦੇ ਨਹੀਂ ਗੇ, ਅੱਠ ਮਿੱਤਰ ਮੇਰੇ ਕੰਮ ਦੇ ਨੇ, ਤੇ ਮੈਨੂੰ ਕੰਮ ਲੈਣਾ ਚਾਹੀਦਾ ਬਾਈ ਜੀ, ਹੈਨਾ?
ਜੀ
ਹੁਣ ਉਹਦਾ ਉਹ ਬਿਆਨ ਨਹੀਂ ਲਿਆ, ਹੁਣ ਇਹਨਾਂ ਬਿਆਨਾਂ ਨੂੰ ਲੈ ਕੇ ਤੇ ਕਈ ਪ੍ਰਕਾਰ ਦੇ ਇਸ਼ੂ ਬਣੇ ਬਣਾਏ ਗਏ ਨੇ। ਹੁਣ ਜੇ ਅਕਾਲੀ ਦਲ ਦੀ ਵੀ ਗੱਲ ਕਰੀਏ, ਵਿਰਸਾ ਸਿੰਘ ਵਲਟੋਹਾ ਬਾਰ-ਬਾਰ ਇਹ ਗੱਲ ਕਰਦਾ ਹੈ, ਇਹ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਵਿਰਸਾ ਸਿੰਘ ਵਲਟੋਹਾ ਨੂੰ ਪੁੱਛੋ ਵੀ ਅਕਾਲੀ ਦਲ ਨੇ ਆਰਟੀਕਲ ਪੱਚੀ ਸਾੜਿਆ ਸੀ ਕਿ ਨਹੀਂ ਸੀ ਸਾੜਿਆ? ਜੇ ਆਰਟੀਕਲ ਪੱਚੀ ਅਕਾਲੀ ਦਲ ਸਾੜ ਸਕਦਾ ਸੜਕਾਂ ਦੇ ਉੱਤੇ ਆ ਕੇ, ਇਹ ਗੱਲ ਕਹਿ ਸਕਦਾ ਵੀ ਅਸੀਂ ਨਹੀਂ ਮੰਨਦੇ, ਅਸੀਂ ਆਰਟੀਕਲ ਪੱਚੀ ਨੂੰ ਨਹੀਂ ਮੰਨਦੇ, ਹੈ ਤੇ ਸੰਵਿਧਾਨ ਦੇ ਵਿੱਚੋਂ ਹੀ ਹੈ ਨਾ। ਇਹ ਗੱਲ ਇਹ ਗੱਲ ਅੱਜ ਵਿਰਸਾ ਸਿੰਘ ਵਲਟੋਹਾ ਕਹੇ, ਜਾਂ ਤੇ ਕਹੇ ਵੀ ਅਸੀਂ ਅੱਜ ਵੀ ਨਹੀਂ ਮੰਨਦੇ, ਜਾਂ ਕਹੇ ਅਸੀਂ ਉਦੋਂ ਗਲਤ ਆ। ਇੱਕ ਕਿਨਾਰਾ ਫਿਰ ਵਿਰਸਾ ਸਿੰਘ ਵਲਟੋਹਾ ਵੀ ਇੱਥੇ ਕਰ ਦੇਵੇ, ਨਹੀਂ ਕਰਨਗੇ। ਕਿਉਂ? ਕਿਉਂਕਿ ਵਿਰੋਧੀ ਨੂੰ ਉਹਨਾਂ ਨੂੰ ਮੁੱਦਾ ਚਾਹੀਦਾ ਹੁੰਦਾ ਆ। ਇਸ ਵੇਲੇ ਬਖਲਾਹਟ ਦੇ ਵਿੱਚ ਨੇ, ਹੋਰ ਉਹਨਾਂ ਦੇ ਪੱਲੇ ਕੁਝ ਨਹੀਂ ਹੈ। ਹੁਣ ਆਹ ਜਿਹੜਾ ਇਕੱਠ ਹੈ, ਐਡਾ ਵੱਡਾ ਇਕੱਠ ਮਾਰਚ ਕੱਢ ਕੇ ਵਿਖਾਉਣ ਹੈ ਨਹੀਂਗਾ। ਇਕੱਠ ਕਰ ਕਰਕੇ ਬੰਦੇ ਸੱਤ ਸੱਤ,
ਇਹ ਤਾਂ ਇਹ ਤਾਂ ਕਹਿੰਦੇ ਬੀਬੀ ਖਾਲੜਾ ਦੇ ਪਿੱਛੇ ਵੀ ਇਕੱਠ ਬਹੁਤ ਵੱਡਾ ਸੀ, ਪਰ ਨਿਚੋੜ ਕੀ ਨਿਕਲਿਆ?
ਉਦੋਂ ਫਿਰ ਬੇੜਾ ਗਰਕ ਵੀ ਇਹਨਾਂ ਦਾ ਹੋਇਆ ਸੀ। ਬੀਬੀ ਜਗੀਰ ਕੌਰ ਨੂੰ ਨਾ ਖੜੀ ਕਰਦੇ ਤੇ ਉਦੋਂ ਵੀ ਸਾਡੀ ਜਿਹੜੀ ਜਿੱਤ ਸੀ ਸਾਡੀ ਵੱਟ ਤੇ ਪਈ ਸੀ। ਜਿਹੜੀ ਸਾਡੀ ਪੰਥਕ ਵੋਟ ਹੈ ਵੰਡ ਦਿੰਦੇ ਨੇ। ਐਤਕੀ ਵੀ ਵਿਰਸਾ ਸਿੰਘ ਵਲਟੋਹਾ ਵਰਗੇ, ਅਸੀਂ ਵਿਰਸੇ ਵਲਟੋਹੇ ਦੇ ਅਸੀਂ ਵਿਰੋਧੀ ਨਹੀਂ ਆ, ਸਾਨੂੰ ਡਰ ਇਹ ਮਾਰਦਾ ਪਿਆ ਵੀ ਜਿਹੜੀ ਸਾਡੀ ਪੰਥਕ ਤੇ ਇਮੋਸ਼ਨਲ ਵੋਟ ਹੈ ਉਹ ਵੰਡੀ ਨਾ ਜਾਵੇ, ਠੀਕ ਹੈ। ਉਦੋਂ ਵੀ ਇਹਨਾਂ ਦੀਆਂ ਬੇੜੀਆਂ ਵਿੱਚ ਵੱਟੇ ਪਏ, ਸਮਰਥਨ ਕਰਦੇ ਨੇ, ਅਸੀਂ ਸੀਟ ਸਾਡੀ ਵੱਟ ਦੇ ਉੱਤੇ ਪਈ ਸੀ।
ਜੀ, ਬਹੁਤ ਬਹੁਤ ਸ਼ੁਕਰੀਆ ਮੱਖੂ ਸਾਹਿਬ। ਤਾਂ ਹਰਪ੍ਰੀਤ ਸਿੰਘ ਮੱਖੂ ਪੰਥਕ ਦੇ ਸੀਨੀਅਰ ਪੱਤਰਕਾਰ ਸਾਡੇ ਨਾਲ ਮੌਜੂਦ ਸੀਗੇ, ਤਾਂ ਉਹਨਾਂ ਨੇ ਬੜਾ ਹੀ ਵਧੀਆ ਨਿਚੋੜ ਜਿਹੜਾ ਹਲਕਾ ਖਡੂਰ ਸਾਹਿਬ ਦਾ ਕੱਢ ਕੇ ਦਿੱਤਾ। ਕੈਮਰਾ ਪਰਸਨ ਸਾਥੀ ਗੁਰਜਿੰਦਰ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, S M T V, Tarn Taran Sahib.